ਮੈਨੂੰ ਕਹਿੰਦੇ ਵੀ ਕਿਸੇ ਦਿਨ ਨਾ ਤੁਸੀਂ ਸਟੇਜ ਤੇ ਗੱਲ ਕਰੋ ਬਈ ਮੌਤ ਤੇ ਆਪਾਂ ਦੀਵਾਨ ਲਾਈਏ, ਵੀ ਮੌਤ ਕੀ ਹੈ, ਵੀ ਮੌਤ ਦੇ ਟੌਪਿਕ ਤੇ ਨਾ ਇੱਕ ਦਿਨ ਵੀ ਸਾਰਾ ਹੀ ਦੀਵਾਨ ਮੌਤ ਤੇ ਲਾਈਏ, ਵੀ ਬੜੇ ਬੰਦੇ ਸੋਚਦੇ ਆ ਮੌਤ ਕੀ ਹੈ, ਮੌਤ ਤੇ ਦੀਵਾਨ ਲਾ ਦਈਏ ਸਾਰਾ। ਕਿੰਨੇ ਗੁਰਬਾਣੀ ਦੇ ਸ਼ਬਦ ਨੇ, ਕੀ ਕੁਛ ਹੈ ਮੌਤ ਤੇ ਸ਼ਬਦ। ਲਓ ਹੁਣ ਮੈਂ ਤੁਹਾਨੂੰ ਪੁੱਛਦਾ ਹਾਂ, ਮੌਤ ਤੇ ਭਲਾ, ਮੌਤ ਤੇ ਲਾਇਓ ਜਰਾ, ਕਿਵੇਂ ਲਾਓਗੇ, ਕਿੱਥੇ ਕੁ ਲਾਓਗੇ? ਸੁਣੋ, ਧਿਆਨ ਨਾਲ ਸੁਣਿਓ। ਮੌਤ ਤੇ ਲਾਓ, ਹਊਆ ਹੈ ਮੌਤ, ਇੱਕ ਡਰ ਬਹਿ ਗਿਆ ਮੌਤ ਦਾ। ਜਦੋਂ ਅਸੀਂ ਇਹ ਮੰਨਦੇ ਹਾਂ ਵੀ ਇੱਕ ਓੰਕਾਰ ਇੱਕ ਦਾ ਫੈਲਾਅ ਹੈ, ਇੱਕ ਐਨਰਜੀ ਹੈ, ਇੱਕ ਨੂਰ ਹੈ, ਤੁਹਾਨੂੰ ਉਹਦਾ ਅਖੀਰ ਦਿਸਣਾ ਹੀ ਨਹੀਂ ਕਿਤੇ, ਮੌਤ ਤੁਹਾਨੂੰ ਦਿਸਣੀ ਨਹੀਂ ਕਿਤੇ। ਧਿਆਨ ਨਾਲ ਸੁਣੋ, ਸੁਣੋ। ਪਾਣੀ ਪਹਾੜਾਂ ਚੋਂ ਆਇਆ, ਪਹਾੜਾਂ ਚੋਂ ਪਾਣੀ ਆਇਆ, ਨਦੀਆਂ ਬਣੀਆਂ, ਪਹਾੜਾਂ ਚੋਂ ਵਹਿੰਦਾ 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 ਨਦੀਆਂ ਬਣਿਆ, ਨਦੀਆਂ ਬਣਦਾ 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 ਝਰਨਿਆਂ ਤੋਂ ਨਦੀਆਂ, ਨਦੀਆਂ ਤੋਂ ਦਰਿਆ, ਤੇ ਦਰਿਆ ਤੋਂ ਕਿੱਥੇ ਪਹੁੰਚਿਆ ਜੀ? ਬੋਲੋ ਗੱਜ ਕੇ ਯਾਰ, ਕਿੱਥੇ ਪਹੁੰਚਿਆ? ਸਮੁੰਦਰ 'ਚ। ਤੇ ਸਮੁੰਦਰ ਦੇ ਵਿੱਚੋਂ ਭਾਫ ਬਣ ਗਿਆ, ਫਿਰ ਕੀ ਬਣ ਗਿਆ ਜੀ? ਬੱਦਲ। ਬੱਦਲ ਬਣ ਗਿਆ, ਬੱਦਲ ਤੋਂ ਫੇਰ ਪਹਾੜਾਂ 'ਚ ਜਾ ਕੇ ਪੈ ਗਿਆ, ਫੇਰ ਵਰ ਗਿਆ, ਫੇਰ ਨਦੀਆਂ ਬਣ ਗਿਆ, ਫੇਰ ਦਰਿਆ ਬਣ ਗਿਆ, ਫੇਰ ਸਮੁੰਦਰ ਚਲਿਆ ਗਿਆ, ਸਮੁੰਦਰ ਤੋਂ ਫੇਰ ਭਾਫ ਬਣ ਗਿਆ। ਕੀ ਮੌਤ ਹੈ ਕਿਤੇ? ਬੋਲੋ। ਲੱਗੇਗਾ ਹੁਣ ਝਰਨੇ ਦੀ ਮੌਤ ਹੈ, ਪਰ ਮੌਤ ਹੈ ਨਹੀਂ। ਲੱਗਦਾ ਹੈ ਵੀ ਹੁਣ ਨਦੀ ਦੀ ਮੌਤ ਹੈ, ਦਰਿਆ 'ਚ ਚਲੇਗੀ। ਹੁਣ ਲੱਗਦਾ ਦਰਿਆ ਦੀ ਮੌਤ ਹੈ, ਹੈ ਨਹੀਂ। ਹੁਣ ਸਮੁੰਦਰ ਹੈ, ਬੱਦਲ ਹੈ, ਨਹੀਂ। ਜਦੋਂ ਐਨਰਜੀ ਰੀਸਾਈਕਲ ਹੁੰਦੀ ਵੇਖੋਗੇ ਤੇ ਤੁਹਾਨੂੰ ਮੌਤ ਕਿਤੇ ਦਿਸਦੀ ਹੋਈ ਨਹੀਂ, ਮੌਤ ਦਾ ਟੌਪਿਕ ਆਉਂਦਾ ਹੀ ਨਹੀਂ। ਗੁਰੂ ਅਰਜਨ ਦੇਵ ਜੀ ਦਾ ਬਚਨ ਸਾਰਾ ਸੁਣ ਲਓ। ਮਹਾਰਾਜ ਕਹਿੰਦੇ ਐ, ਕਿਹੜੀ ਮੌਤ ਦੀ ਗੱਲ ਕਰਦਾ, ਕਿਸੇ ਸਿਆਣੇ ਨੂੰ ਪੁੱਛ। ਐਨਰਜੀ ਰੀਸਾਈਕਲ ਹੁੰਦੀ ਹੈ। ਪਾਣੀ ਧਰਤੀ ਤੇ, ਦਰਿਆ, ਨਦੀਆਂ, ਦਰਿਆ, ਸਮੁੰਦਰ, ਬੱਦਲ, ਫੇਰ ਪਹਾੜਾਂ 'ਚ ਪੈ ਜਾਂਦਾ। ਫੇਰ ਦੱਸੋ, ਨਵਾਂ ਨਹੀਂ ਪਾਇਆ, ਜੋ ਕਿਛ ਪਾਇਆ ਸੋ ਉਹੀ ਐ ਘੁੰਮੀ ਜਾਂਦਾ, ਐ ਘੁੰਮ ਘੁੰਮ ਆਈ ਜਾਂਦਾ। ਰੀਸਾਈਕਲ, ਪਾਣੀ ਰੀਸਾਈਕਲ ਹੁੰਦਾ। ਕੱਲਾ ਪਾਣੀ ਨਹੀਂ, ਸਾਰੀ ਐਨਰਜੀ ਹੈ ਜਿਹੜੀ ਐ ਰੀਸਾਈਕਲ ਹੋਈ ਜਾਂਦੀ ਹੈ। ਪੰਜ ਤੱਤ ਇਕੱਠੇ ਹੋਏ, ਬਾਹਰੋਂ ਖਾਧਾ, ਬੰਦੇ ਦੇ ਅੰਦਰ ਗਿਆ, ਬਾਹਰ ਗਿਆ, ਫੇਰ ਖਿੱਲਰ ਗਿਆ, ਫੇਰ ਅੰਦਰ ਗਿਆ, ਫੇਰ ਬਾਹਰ ਗਿਆ, ਫੇਰ ਖਿੱਲਰ ਗਿਆ। ਉਹ ਕੁੱਤਿਆਂ, ਗਧਿਆਂ, ਪਸ਼ੂਆਂ ਦੇ ਵਿੱਚ ਘੁੰਮੀ ਜਾਂਦਾ, ਐ ਰੀਸਾਈਕਲ ਹੋਈ ਜਾਂਦੀ ਹੈ ਐਨਰਜੀ। ਇੱਕ ਹੀ ਐਨਰਜੀ ਜਿਹਨੂੰ ਮਹਾਰਾਜ ਕਹਿੰਦੇ ਇੱਕ ਓੰਕਾਰ, ਇੱਕ ਹੈ। ਤੇ ਵੇਖੋ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਸ਼ਬਦ, ਕਹਿੰਦੇ ਕੁਛ ਆਇਆ ਕੁਛ ਗਿਆ ਹੈ ਹੀ ਨਹੀਂ। ਓਏ ਰੋਂਦਾ ਕਿਉਂ ਐ? ਝਰਨੇ ਨੂੰ ਵੇਖ ਕੇ ਝਰਨਾ ਨਹੀਂ ਮਰਿਆ, ਝਰਨਾ ਅੱਜ ਨਦੀ ਹੋ ਗਿਆ। ਤੂੰ ਨਦੀ ਮਰੀ ਨੂੰ ਵੇਖ ਕੇ ਕਿਉਂ ਰੋਨਾ? ਨਦੀ ਅੱਜ ਦਰਿਆ ਹੋ ਗਈ। ਦਰਿਆ ਨੂੰ ਵੇਖ ਕੇ ਕਿਉਂ ਰੋਨਾ? ਅੱਜ ਸਮੁੰਦਰ ਹੋ ਗਿਆ। ਉਹਨੂੰ ਵੇਖ ਕੇ ਨਾ ਰੋ, ਅੱਜ ਬੱਦਲ ਹੋ ਗਿਆ। ਉਹੀ ਬੱਦਲ ਅੱਜ ਫੇਰ ਪਹਾੜਾਂ ਤੇ ਜਾ ਵਰਿਆ। ਕਹਿੰਦੇ ਕੁਛ ਆਇਆ ਨਹੀਂ, ਕੁਝ ਗਿਆ ਨਹੀਂ, ਰੋਂਦਾ ਕਿਉਂ ਐ? ਆ ਸੁਣੋ, ਕਹਿੰਦੇ ਬੰਦਾ ਮਰ ਗਿਆ, ਬੰਦਾ ਮਰ ਗਿਆ, ਕਹਿੰਦੇ ਬਸ ਐਂ ਜਿਹੀ ਭੁਲੇਖਾ ਹੈ। ਕੌਣ ਮੂਆ ਰੇ ਕੌਣ ਮੂਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤਉ ਚਲਤ ਪਿਆ। ਜਿਹੜੇ ਮੇਰੇ ਵੀਰ ਪੜ੍ਹੇ ਲਿਖੇ ਕਾਲਜਾਂ ਵਾਲੇ ਐ, ਤੁਹਾਡੇ ਵਿੱਚ ਜਿਹੜੇ ਬੱਚੇ ਯੂਨੀਵਰਸਿਟੀਆਂ 'ਚ ਪੜ੍ਹੇ ਐ ਜਾਂ ਪੜ੍ਹਨਗੇ, ਮੇਰਾ ਆ ਸ਼ਬਦ ਯਾਦ ਰੱਖਿਓ ਗੁਰੂ ਅਰਜਨ ਦੇਵ ਜੀ ਦਾ ਬੋਲਿਆ, ਇਹ ਐਨਰਜੀ ਰੀਸਾਈਕਲ ਦਾ ਟੌਪਿਕ ਹੈ ਕਿ ਨਹੀਂ ਹੈ, ਇਹਨੂੰ ਵਿਚਾਰ ਕੇ ਵੇਖਿਓ ਘਰੇ ਜਾ ਕੇ। ਇੱਕ ਹੀ ਨੂਰ ਹੈ, ਕੁਛ ਆਉਂਦਾ ਜਾਂਦਾ ਨਹੀਂ। ਮੈਨੂੰ ਦੱਸਿਓ ਸਾਇੰਸ ਅੱਜ ਕੀ ਮੰਨਦੀ ਹੈ? ਸਾਇੰਸ ਵੀ ਇਹੀ ਮੰਨਦੀ ਹੈ, ਕੁਛ ਨਹੀਂ ਆਉਂਦਾ ਜਾਂਦਾ, ਰੀਸਾਈਕਲ ਐ ਘੁੰਮੀ ਜਾਂਦਾ। ਬਲਿਹਾਰੇ ਜਾਣ ਨੂੰ ਜੀ ਕਰੇਗਾ ਗੁਰੂ ਗ੍ਰੰਥ ਸਾਹਿਬ ਤੋਂ ਵੀ ਕਿੰਨੇ 100 ਸਾਲ ਪਹਿਲਾਂ ਤਵੀਆਂ ਤੇ ਬਹਿਣ ਵਾਲੇ ਗੁਰੂ ਅਰਜਨ ਦੇਵ ਜੀ ਤੁਸੀਂ ਕੀ ਕੁਛ ਲਿਖ ਕੇ ਦੇ ਗਏ। ਸਾਡੀ ਬਦਕਿਸਮਤੀ ਰਹੀ ਹੈ, ਅਸੀਂ ਕਦੇ ਰੁਮਾਲਾ ਚੱਕ ਕੇ ਵੇਖਿਆ ਹੀ ਨਹੀਂ। ਸਾਨੂੰ ਤੁਹਾਡੇ ਤੇ ਮਾਣ ਹੁੰਦਾ ਜੇ ਪੜ੍ਹ ਕੇ ਵੇਖਦੇ। ਮੌਤ ਦੀ ਗੱਲ ਕਿੱਥੋਂ ਆ ਗਈ? ਜੇ ਤੂੰ ਐਨਰਜੀ ਨੂੰ ਸਮਝ ਜਾਏ, ਉਸ ਨੂਰ ਨੂੰ ਸਮਝ ਜਾਏ, ਉਸ ਕਣਾਂ ਨੂੰ ਸਮਝ ਜਾਏ, ਐਟਮਸ ਨੂੰ ਸਮਝ ਜਾਣਾ ਹੈ, ਤੇ ਫਿਰ ਤੇ ਮੌਤ ਹੈ ਹੀ ਨਹੀਂ, ਫਿਰ ਮੌਤ ਆਉਂਦੀ ਨਹੀਂ ਕਿਤੇ ਰਾਹ 'ਚ। ਸੁਣੋ ਜਰਾ ਆ ਸ਼ਬਦ ਸੁਣਿਓ, ਘਰੇ ਜਾ ਕੇ ਚੇਤਾ ਰੱਖਿਓ, ਇਹ ਸ਼ਬਦ ਕੱਢ ਕੇ ਵੇਖਿਓ ਤੇ ਤੁਹਾਨੂੰ ਲੱਗੇਗਾ ਮਹਾਰਾਜ ਕਹਿੰਦੇ ਮੌਤ ਨਹੀਂ, ਮੌਤ ਨਹੀਂ। ਫਿਰ ਮੌਤ ਮੌਤ ਹੁੰਦਾ ਕਿਉਂ ਹੈ? ਇਸ ਵਿਸ਼ੇ ਤੇ ਥੋੜੀ ਜਿਹੀ ਗੱਲ ਕਰਾਂਗੇ। ਆ ਸ਼ਬਦ ਸੁਣ ਲਓ।
ਪਵਨੈ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਢਲ ਜਾਇਆ। ਮਾਟੀ ਮਾਟੀ ਹੋਈਏ, ਰੋਵਣ ਹਾਰੇ ਕੀ ਕਵਨ ਟੇਕ।
ਕਹਿੰਦੇ ਤੇਰਾ ਆਧਾਰ ਕੀ ਹੈ ਰੋਣ ਦਾ? ਤੂੰ ਰੋ ਰਿਹਾ ਹੈ, ਤੇਰੀ ਟੇਕ ਕੀ ਹੈ ਰੋਣ ਦੀ? ਕਿਉਂ ਰੋ ਰਿਹਾ? ਕਾਰਨ ਕੀ ਹੈ ਇਹਦਾ? ਤੂੰ ਸਰੀਰ ਮਰਿਆ ਵੇਖ ਕੇ ਰੋਣ ਲੱਗ ਗਿਆ, ਤੂੰ ਝਰਨਾ ਮਰਿਆ ਵੇਖ ਕੇ ਰੋਣ ਲੱਗ ਗਿਆ। ਝਰਨਾ ਨਦੀ ਬਣਿਆ ਨਹੀਂ ਵੇਖ ਦਿਸਦਾ ਤੈਨੂੰ।
ਨਦੀ ਮਰੀ ਵੇਖ ਕੇ ਰੋਣ ਲੱਗ ਗਿਆ, ਤੈਨੂੰ ਨਦੀ ਦਰਿਆ ਬਣੀ ਨਹੀਂ ਦਿਸਦੀ? ਤੂੰ ਦਰਿਆ ਮਰਿਆ ਵੇਖ ਕੇ ਰੋਣ ਲੱਗ ਗਿਆ, ਤੈਨੂੰ ਪਤਾ ਨਹੀਂ ਹੁਣ ਸਮੁੰਦਰ ਬਣ ਗਿਆ। ਐਨਰਜੀ ਸੀ ਐ ਫੈਲ ਗਈ, ਕਿਉਂ ਰੋਣਾ ਹੈ? ਮਰਿਆ ਮੁਰਿਆ ਕੁਝ ਵੀ ਨਹੀਂ ਇੱਥੇ। ਸੁਣੋ।
ਕੌਣ ਮੁਆ ਰੇ ਕੌਣ ਮੁਆ,
ਉੱਚੀ ਪੜਨਾ ਚਾਹੀਦਾ ਸ਼ਬਦ, ਉੱਚੀ ਸੁਰ ਚ ਪੜ੍ਹ ਜਰਾ।
ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤਉ ਚਲਤ ਪਿਆ।
ਫੇਰ ਦੁਬਾਰਾ ਪੜੋ।
ਕੌਣ ਮੁਆ ਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤਉ ਚਲਤ ਪਿਆ।
ਹਾਂ, ਐ ਸਪੋਰਟ ਹੁੰਦੀ ਹੁੰਦੀ ਹੈ। ਮੇਰਾ ਜ਼ੋਰ ਜ਼ਿਆਦਾ ਲੱਗ ਜਾਂਦਾ ਜਦੋਂ ਤੁਸੀਂ ਇਹਨੂੰ ਡਾਊਨ ਕਰ ਦਿਓਗੇ, ਫਿਰ ਡਾਊਨ ਹੋ ਜਾਏਗਾ। ਐ ਸਪੋਰਟ ਮਿਲਦੀ ਹੈ, ਕਾਇਮ ਹੋਣਾ ਪੈਂਦਾ ਸਾਰਿਆਂ ਨੂੰ, ਸਾਰੇ ਸਾਰੇ ਕਾਇਮ ਕਾਇਮ। ਫਿਰ ਸੁਣੋ ਦੁਬਾਰਾ ਪੜੋ।
ਕੌਣ ਮੁਆ ਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤਉ ਚਲਤ ਪਿਆ।
ਜਿਹੜੇ ਇਸ ਬ੍ਰਹਮ ਨੂੰ ਸਮਝਦੇ ਨੇ, ਇਸ ਲਾਅ ਆਫ ਨੇਚਰ ਨੂੰ ਸਮਝਦੇ ਨੇ, ਇਸ ਕੁਦਰਤ ਦੇ ਕੁਦਰਤੀ ਆਟੋਮੈਟਿਕ ਜੋ ਕੁਦਰਤੀ ਸਿਸਟਮ ਹੈ ਇਹਨੂੰ ਸਮਝਦੇ ਨੇ, ਉਹਨਾਂ ਨਾਲ ਬਹਿ ਕੇ ਵਿਚਾਰ ਕਰ, ਤੈਨੂੰ ਪਤਾ ਲੱਗ ਜਾਣਾ ਹੈ ਇੱਥੇ ਮਰਦਾ ਮੁਰਦਾ ਕੁਛ ਨਹੀਂ, ਮਰਦਾ ਕੁਛ ਨਹੀਂ। ਵੀਰੋ, ਮੇਰੇ ਹੱਥ 'ਚ ਰੁਮਾਲ ਹੈ, ਇਹਨੂੰ ਮਾਰ ਕੇ ਵਿਖਾਓ। ਕਿਵੇਂ ਮਾਰੋਗੇ? ਕੀ ਕਰੀਏ ਇਹਦਾ? ਅੱਗ ਲਾ ਦਈਏ, ਸਾੜ ਦਿੰਨੇ ਆ, ਫਿਰ ਕੀ ਹੋਊ? ਸਵਾਹ ਬਣ ਜੂ। ਤੇ ਸਵਾਹ ਬਣ ਕੇ ਕੀ ਹੋਊ? ਜਮਾਂ ਹੀ ਐ ਬਰੀਕ ਬਰੀਕ ਰਾਖ ਬਣ ਜੂ, ਹਵਾ ਆਊ ਉੱਡ ਗਿਆ। ਇੱਕ ਕਣ ਨਹੀਂ ਮਰ ਸਕਦਾ ਇੱਥੇ। ਪਾਣੀ ਦੀ ਬੂੰਦ ਮਾਰ ਕੇ ਵਿਖਾਓ, ਇੱਕ ਪਾਣੀ ਦੀ ਬੂੰਦ ਮਾਰ ਕੇ ਵਿਖਾ, ਕੁਛ ਨਹੀਂ ਮਰਦਾ। ਰੀਸਾਈਕਲ ਹੋਣਾ, ਉਹਨੇ ਰੂਪ ਬਦਲ ਜਾਣਾ। ਬੀਜਿਆ, ਟਾਹਲੀ ਦਾ ਬੀਜ ਬੀਜਿਆ, ਐ ਬੀਜ ਕਿਹੋ ਜਿਹਾ ਹੁੰਦਾ ਟਾਹਲੀ ਦਾ? ਚਪਟਾ। ਧਰਤੀ 'ਚ ਬੀਜਤਾ, ਸੂਏ ਵਾਂਗੂ ਬਾਹਰ ਆ ਗਿਆ। ਪਹਿਲਾਂ ਨਾਮ ਸੀ ਬੀਜ, ਰੂਪ ਸੀ ਹੋਰ ਤਰ੍ਹਾਂ ਦਾ ਤੇ ਨਾਮ ਹੋਰ। ਹੁਣ ਜਦੋਂ ਬਾਹਰ ਆਇਆ, ਸੂਏ ਵਰਗਾ ਬਾਹਰ ਆ ਗਿਆ, ਰੂਪ ਬਦਲ ਗਿਆ ਤੇ ਨਾਮ ਕੀ ਬਣ ਗਿਆ? ਅੰਕੁਰ। ਥੋੜਾ ਜਿਹਾ ਹੋਰ ਵੱਡਾ ਹੋ ਗਿਆ ਬੂਟਾ, ਨਿੱਕਾ ਜਿਹਾ, ਰੂਪ ਬਦਲ ਗਿਆ, ਨਾਮ ਵੀ ਬਦਲ ਗਿਆ। ਅੱਛਾ, ਹੋਰ ਵੱਡਾ ਹੋ ਗਿਆ ਪੌਦਾ, ਰੂਪ ਵੀ ਬਦਲ ਗਿਆ ਤੇ ਨਾਮ ਵੀ ਬਦਲ ਗਿਆ। ਹੁਣ ਕੀ? ਵੱਡਾ ਸਾਰਾ ਹੋ ਗਿਆ। ਹੁਣ ਜਦੋਂ ਰੂਪ ਬਦਲ ਗਿਆ, ਫਿਰ ਹੁਣ ਕੀ ਕਹਿੰਦੇ ਆ ਆਪਾਂ? ਦਰਖਤ।
ਦਰਖਤ ਬਣ ਗਿਆ। ਅੱਛਾ, ਉਸ ਤੋਂ ਬਾਅਦ ਕੱਟਤਾ, ਉਹ ਵੱਡੀਆਂ ਵੱਡੀਆਂ ਸ਼ਤੀਰੀਆਂ ਬਣ ਗਈਆਂ, ਰੂਪ ਬਦਲ ਗਿਆ, ਨਾਮ ਵੀ ਬਦਲ ਗਿਆ। ਚੀਰਤਾ, ਪਤਲੇ ਪਤਲੇ ਬਣ ਗਏ, ਹੁਣ ਕੀ ਬਣ ਗਏ? ਰੂਪ ਬਦਲ ਗਿਆ, ਨਾਮ ਕੀ ਬਣ ਗਿਆ? ਫੱਟੇ। ਦਰਵਾਜ਼ੇ ਬਣਾ ਦਿਓ, ਫਿਰ ਇੱਕ ਦਿਨ ਅੱਗ 'ਚ ਸਾੜ ਦਿਓ, ਅੱਗ 'ਚ ਸਾੜਤਾ, ਅੱਗ 'ਚ ਸਾੜਨ ਤੋਂ ਬਾਅਦ ਹੁਣ ਰੂਪ ਬਦਲ ਗਿਆ, ਹੁਣ ਬਣ ਗਏ ਕੋਲੇ, ਨਾਮ ਵੀ ਬਦਲ ਗਿਆ, ਰੂਪ ਵੀ ਬਦਲ ਗਿਆ ਤੇ ਨਾਮ ਵੀ ਬਦਲ ਗਿਆ। ਅੱਛਾ, ਉਦੂੰ ਅੱਗੇ ਕੋਲਿਆਂ ਨੂੰ ਬਰੀਕ ਬਰੀਕ ਕਰ ਦਿਓ, ਹੁਣ ਸਵਾਹ ਬਣ ਗਈ, ਰੂਪ ਵੀ ਬਦਲ ਗਿਆ, ਨਾਮ ਵੀ ਬਦਲ ਗਿਆ। ਉਦੂੰ ਬਾਅਦ ਨਿੱਕਾ ਜਿਹਾ ਕਣ ਆਈ ਹਵਾ, ਉਹ ਉੱਡ ਗਿਆ, ਰੂਪ ਵੀ ਬਦਲ ਗਿਆ, ਨਾਮ ਵੀ ਬਦਲ ਗਿਆ। ਉਹ ਕਣ ਕਿਸੇ ਦਰਖਤ ਦੀਆਂ ਜੜ੍ਹਾਂ 'ਚ ਫੇਰ ਜਾ ਪਏ, ਸਵਾਹ ਪੈ ਗਈ, ਉਹ ਫੇਰ ਆ ਗਿਆ ਬਾਹਰ। ਉਹ ਜਿਹੜੀ ਰੂੜੀ ਨਹੀਂ ਪਾਉਂਦੇ ਹੁੰਦੇ ਤੁਸੀਂ, ਬਾਹਰੋਂ ਹੀ ਆਈ ਜਾਂਦਾ, ਰੂੜੀ ਬਣ ਗਿਆ, ਫੇਰ ਦਰਖਤ ਫੇਰ ਪਾ ਦੇ, ਸਬਜ਼ੀਆਂ ਨੂੰ ਪਾ ਦੇ, ਫੇਰ ਫਸਲਾਂ ਨੂੰ ਪਾ ਦੇ, ਉਹ ਫੇਰ ਆ ਗਈ ਉਹਦੇ ਵਿੱਚ, ਉਹ ਫੇਰ ਐਨਰਜੀ ਬਣ ਗਈ, ਫੇਰ ਤੇਰੀ ਫਸਲ 'ਚ ਆ ਗਈ, ਉਹ ਫੇਰ ਚਲੇ ਗਈ, ਉਹ ਫਸਲ ਫੇਰ ਕਿਸੇ ਪਸ਼ੂ ਨੂੰ ਖਵਾ ਦੇ, ਪਸ਼ੂ ਨੇ ਫੇਰ ਖਾਧੀ, ਉਹ ਫੇਰ ਰੂੜੀ ਬਣ ਗਈ। ਐਂ ਰੀਸਾਈਕਲ ਘੁੰਮੀ ਜਾਂਦੀ ਹੈ, ਕੁਛ ਨਹੀਂ ਮਰਿਆ, ਹਸਤੀ ਮਿਟੀ ਨਹੀਂ, ਰੂਪ ਬਦਲਦੇ ਰਹੇ, ਨਾਮ ਬਦਲਦੇ ਰਹੇ। ਮੈਂ ਕੀ ਕਿਹਾ ਬੋਲੋ? ਰੂਪ ਬਦਲਦੇ ਰਹੇ, ਹਸਤੀ ਨਹੀਂ ਮਿਟੀ, ਹਸਤੀ ਨਹੀਂ ਮਿਟੀ, ਰੂਪ ਬਦਲੇ ਆ ਬਸ। ਕਮਾਲ ਹੋ ਗਈ, ਰੂਪ ਬਦਲੇ। ਅਤ ਸੁੰਦਰ ਮਨ ਮੋਹਨ ਪਿਆਰੇ, ਅਤ ਸੁੰਦਰ ਮਨ ਮੋਹਨ ਪਿਆਰੇ, ਸਭਹੂ ਮਧ ਨਿਰਾਰੇ।
ਨਿਰਾਰੇ।
ਤੇਰੀ ਹਸਤੀ ਵਿੱਚ ਹੀ ਐ, ਵਿੱਚ ਹੀ ਸੀ ਤੇ ਨਿਆਰਾ ਵੀ ਤੂੰ ਸਾਰਿਆਂ ਨਾਲੋਂ ਐ। ਉਹ ਨਿਯਮ, ਉਹ ਲਾਅ, ਉਹ ਕਾਨੂੰਨ। ਤੇ ਪੰਚਮ ਪਾਤਸ਼ਾਹ ਦਾ ਸ਼ਬਦ ਸੁਣੋ, ਜਿਹੜੇ ਬ੍ਰਹਮ ਨੂੰ ਸਮਝਣ ਵਾਲੇ ਐ ਉਹਨਾਂ ਨਾਲ ਗੱਲ ਕਰਕੇ ਵੇਖ। ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋ ਚਲਤ ਭਇਆ। ਕੁਛ ਨਹੀਂ ਮਰਿਆ, ਕੌਣ ਮੂਆ ਰੇ ਕੌਣ ਮੂਆ, ਤੈਨੂੰ ਭੁਲੇਖਾ ਪੈ ਗਿਆ ਮਰ ਗਿਆ, ਮਰਿਆ ਇੱਥੇ ਕੁਛ ਨਹੀਂ। ਆਹ ਸ਼ਬਦ ਕਿਤੇ ਸਾਡੇ ਸਿੱਖਾਂ ਦੇ ਦਿਮਾਗ 'ਚ ਵੱਸਦਾ ਹੁੰਦਾ, ਅਸੀਂ ਰੋਂਦੇ ਥੋੜਾ ਮਰੇ ਨੂੰ ਵੇਖ ਕੇ, ਸਾਡੀਆਂ ਚੀਕਾਂ ਨਿਕਲਦੀਆਂ। ਸਾਹਿਬਜ਼ਾਦਿਆਂ ਦੀ ਮੂਵੀ ਆਈ ਸੀ ਜਦੋਂ, ਸਾਹਿਬਜ਼ਾਦਿਆਂ ਦੀ, ਜਿਨ੍ਹਾਂ ਜਿਨ੍ਹਾਂ ਨੇ ਵੇਖੀ ਹੈ, ਸਾਹਿਬਜ਼ਾਦੇ ਮਾਤਾ ਗੁਜਰੀ ਨੂੰ ਕਹਿਣ ਲੱਗੇ, ਮਾਤਾ ਜੀ ਕੱਲ ਨੂੰ ਸਾਨੂੰ ਨੀਹਾਂ ਵਿੱਚ ਚਿਣ ਦੇਣਗੇ। ਕੀ ਕਿਹਾ? ਕੱਲ ਨੂੰ ਸਾਨੂੰ ਨੀਹਾਂ ਵਿੱਚ ਚਿਣ ਦੇਣਗੇ। ਤੇ ਮਾਤਾ ਗੁਜਰੀ ਨੇ ਉੱਥੇ ਇੱਕ ਗੱਲ ਕਹੀ ਹੈ, ਮਾਤਾ ਜੀ ਕਹਿੰਦੇ ਨੀਹਾਂ 'ਚ ਹੀ ਚਿਣਨਗੇ, ਮਾਰ ਥੋੜਾ ਦੇਣਗੇ।
ਨੀਂਹ 'ਚ ਚਿਣ ਦੇਣਾ ਮਾਰਨਾ ਥੋੜਾ ਹੈ, ਸਰੀਰ ਦਾ ਮਰ ਜਾਣਾ ਮਰਨਾ ਥੋੜਾ ਹੈ। ਸਾਡਾ ਡੇਟ ਆਫ ਬਰਥ ਕੀ ਹੈ ਭਲਾ? ਹੁਣ ਮੈਨੂੰ ਜੇ ਕੋਈ ਪੁੱਛਦਾ ਹੈ, ਮੈਂ ਕਹਿੰਦਾ ਜੁਲਾਈ 7 83 83। ਇਹ ਮੈਨੂੰ ਲੱਗਦਾ ਤੇ ਮੇਰੀ ਮਾਂ ਨੂੰ ਪੁੱਛ ਲਓ, ਆ ਜਿੰਨੇ ਬੱਚੇ ਮਾਵਾਂ ਨੂੰ ਉਹ ਡੇਟ ਯਾਦ ਹੈ ਜਿੱਦਣ ਆਇਆ ਹੈ, ਪਰ ਉਹ ਤੇ ਮਾਂ ਦੇ ਢਿੱਡ ਵਿੱਚ ਵੀ ਲੱਤਾਂ ਮਾਰਦਾ ਸੀ, ਉੱਥੇ ਹੈ ਸੀ। ਘਰ ਦੇ ਜੀ ਗਿਣੇ ਦੋ ਜਾਂਦੇ ਆ, ਪਰ ਉਹ ਤੀਜਾ ਤੇ ਹੁੰਦਾ ਹੈ, ਹੈ। ਉਦੋਂ ਪਹਿਲਾਂ ਫਿਰ ਜਿੱਦਣ ਉਹ ਭਰੂਣ ਬਣਿਆ ਹੈ, ਆਇਆ ਹੈ ਆਪਣੇ ਪਿਤਾ ਦੇ ਅੰਦਰੋਂ, ਉਹ ਤੇ ਉਦਣ ਵੀ ਕਰੋੜਾਂ ਨਾਲ ਲੜ ਕੇ ਆਇਆ ਸੀ। ਕਰੋੜਾਂ ਦੇ ਨਾਲ ਲੜਦਾ ਲੜਦਾ ਹਜ਼ਾਰਾਂ, ਹਜ਼ਾਰਾਂ ਚੋਂ ਸੈਂਕੜੇ, ਸੈਂਕੜਿਆਂ ਚੋਂ ਗਿਣਤੀ ਦੇ, ਤੇ ਕਈ ਵਾਰੀ ਲੜਦੇ ਲੜਦੇ ਇਕੱਠੇ ਵੀ ਦੋ ਆ ਜਾਂਦੇ ਆ, ਜਦੋਂ ਕਹਿੰਦੇ ਜੋੜਾ ਹੋ ਗਏ ਜੀ, ਦੋ ਇਕੱਠੇ, ਲੜਦੇ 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 ਇਕੱਠੇ ਦੋ, ਨਹੀਂ ਤੇ ਕੱਲਾ। ਅੱਛਾ, ਤੂੰ ਤੇ ਉਦੋਂ ਹੈ ਸੀ, ਫਿਰ ਪਿਓ ਦੇ ਅੰਦਰੋਂ ਆਇਆ, ਉਦੋਂ ਪਿੱਛੇ ਕਦੋਂ ਆਇਆ ਤੂੰ? ਡੇਟ ਆਫ ਬਰਥ ਦੱਸ ਦੇ ਦੀ। ਫਿਰ ਤੂੰ ਬਲੱਡ ਵਿੱਚ ਵੀ ਸੀ, ਉਦੋਂ ਪਿੱਛੇ ਚੱਲ ਤੂੰ ਰਸ ਵਿੱਚ ਵੀ ਸੀ, ਉਦੋਂ ਪਿੱਛੇ ਚੱਲ ਤੂੰ ਤੇ ਖਾਣੇ ਵਿੱਚ ਸੀ, ਉਦੋਂ ਪਿੱਛੇ ਚੱਲ ਤੂੰ ਤੇ ਖੇਤਾਂ 'ਚ ਸੀ। ਕਦੋਂ ਦਾ ਭਲਾ? ਜਿੱਦਣ ਦਾ ਆ ਸਾਰਾ ਬ੍ਰਹਿਮੰਡ ਹੈ, ਤੂੰ ਉਦਣ ਦਾ ਹੀ ਹੈ। ਤੇ ਮਰੇਗਾ ਕਿੱਦਣ? ਕਦੇ ਨਹੀਂ ਮਰਦਾ। ਸਭ ਕੁਝ ਮਰ ਜੂ, ਉਹਦੇ ਮਰੇਗਾ ਨਹੀਂ। ਤੇ ਜਿੱਦਣ ਤੋਂ ਬਣਿਆ ਹੈ, ਤੂੰ ਉਦਣ ਤੋਂ ਆਇਆ, ਤੇਰੀ ਡੇਟ ਆਫ ਬਰਥ ਉਦਣ ਦੀ ਹੈ। ਜਿੱਦਣ ਰੱਬ ਬਣਿਆ ਤੂੰ ਉਦਣ ਹੀ ਬਣਿਆ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ।
ਸਭ ਗੋਬਿੰਦ,
ਸੋਚ ਕੇ ਵੇਖੋ ਯਾਰ, ਲੱਗਦਾ ਬੁਢੇਪਾ ਜਿਹਾ ਫਿਰ ਲੱਗਦਾ ਮੈਂ 35 ਸਾਲ ਦਾ ਹੋ ਗਿਆ, 40 ਦਾ ਹੋ ਗਿਆ, ਮੈਂ 50 ਦਾ ਹੋ ਗਿਆ। ਫੀਲਿੰਗ ਬਦਲਦੀ ਕਿ ਨਹੀਂ ਬਦਲਦੀ? ਤਾਂ ਹੀ 7 ਸਾਲ 9 ਸਾਲ ਦੇ ਕਹਿੰਦੇ ਖੜਦੇ ਆ ਯਾਰ, ਚਲੋ ਖੜੀਏ, ਮਰਨ ਕੀ ਲੱਗਾ ਇੱਥੇ? ਐਵੇਂ ਹੀ ਕਹੀ ਜਾਂਦੇ ਮਰਦਾ ਮਰਦਾ ਮੁਰਦਾ ਕੀ ਹੈ ਇੱਥੇ? ਆਉਂਦੀ ਹੈ ਜੀ ਪਕੜ ਚ ਗੱਲ? ਸੋਚੋ ਇਹਨਾਂ ਗੱਲਾਂ ਨੂੰ। ਆ ਵਿਚਾਰ ਇਦਾਂ, ਇਹਨੂੰ ਕਹਿੰਦੇ ਆ ਗਿਆਨ ਨੂੰ ਜਪਣਾ, ਗਿਆਨ ਨੂੰ ਜਾਣਨਾ। ਐਸਾ ਗਿਆਨ ਜਪੋ ਮਨ ਮੇਰੇ, ਕੱਲ ਪੜਿਆ ਨਾ ਸ਼ਬਦ ਆਪਾਂ, ਇਹ ਗਿਆਨ ਨੂੰ ਜਾਣ ਭਾਈ, ਆ ਗੱਲਾਂ ਨੂੰ ਸੋਚਿਆ ਕਰੋ। ਐਸਾ ਗਿਆਨ ਵਿਚਾਰੈ ਕੋਈ, ਤਿਸ ਤੇ ਮੁਕਤ ਪਰਮਗਤ ਹੋਈ। ਕਹਿੰਦੇ ਇਹੋ ਜਿਹੀਆਂ ਗੱਲਾਂ ਸੋਚਿਆ ਕਰੋ, ਔਰਤ ਤੋਂ ਮਰਦ ਬਣੀ ਜਾਂਦੇ ਐ, ਮਰਦਾਂ ਤੋਂ ਔਰਤਾਂ ਬਣੀ ਜਾਂਦੀਆਂ ਐ। ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭੇਖਾਰੀ। ਪੜ੍ਹਦੇ, ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮੇਰ ਕਰਾਵੈ, ਧਰਤੀ ਤੇ ਆਕਾਸ਼ ਚੜਾਵੈ, ਚੜ੍ਹੇ ਆਕਾਸ਼ ਗਿਰਾਵੈ, ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭੇਖਾਰੀ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ, ਨਾਰੀ ਤੇ ਜੋ ਪੁਰਖ ਕਰਾਵੈ, ਪੁਰਖਣ ਤੇ ਜੋ ਨਾਰੀ।
ਇੱਕ ਹੀ ਐਨਰਜੀ ਵੇਖਿਓ, ਸੁਣੋ, ਨਾਰੀ ਤੋਂ ਪੁਰਖ ਬਣਦਾ ਹੈ, ਪੁਰਖ ਤੋਂ ਨਾਰੀ ਬਣਦੀ ਹੈ। ਸਾਡੇ ਵਾਲਿਆਂ ਨੇ ਤੇ ਇਹਦੇ ਨਾਲ ਸਾਖੀ ਬਣਾਤੀ। ਗੁਰੂ ਸਾਹਿਬ ਨੇ ਨਾ ਬੀਬੀ ਨੂੰ ਬਚਨ ਕਰਿਆ, ਆ ਜਾ ਕਾਕਾ, ਕਹਿੰਦੇ ਕੁੜੀ ਤੋਂ ਮੁੰਡਾ ਬਣਾਤਾ। ਕਰਾਮਾਤਾਂ ਨਾਲ ਜੋੜ ਲਈਆਂ ਗੱਲਾਂ। ਪਰ ਵੇਖੋ, ਨਾਰੀ ਤੇ ਜੋ ਪੁਰਖ ਕਰਾਵੈ, ਅਸੀਂ ਪੁਰਖ ਹਾਂ, ਪਰ ਆਏ ਕਿਹਦੇ ਤੋਂ ਆ? ਇੱਕ ਔਰਤ ਤੋਂ, ਨਾਰੀ ਤੋਂ। ਤੇ ਜਿੰਨੀਆਂ ਨਾਰੀਆਂ ਐ, ਉਹ ਪੁਰਖ ਤੋਂ ਆਈਆਂ, ਉਹਨਾਂ ਦਾ ਪਿਓ ਪੁਰਖ ਸੀ। ਕਮਾਲ ਦੀ ਗੱਲ ਨਹੀਂ? ਬੰਦੇ ਤੋਂ ਬੀਬੀਆਂ ਬਣੀ ਜਾਂਦੀਆਂ ਤੇ ਬੀਬੀਆਂ ਤੋਂ ਬੰਦੇ ਬਣੀ ਜਾਂਦੇ ਆ। ਐਨਰਜੀ ਹੈ ਜਿਹੜੀ, ਉਹ ਇੱਕੋ ਹੀ ਹੈ, ਕਦੇ ਇੱਧਰ ਆ ਜਾਂਦੀ ਹੈ, ਕਦੇ ਇੱਧਰ ਚਲੇ ਜਾਂਦੀ ਹੈ। ਆਖੋ ਸਤਨਾਮ।
ਵਾਹਿਗੁਰੂ।
ਆਉਂਦੀ ਹੈ ਜੀ ਗੱਲ ਪਕੜ 'ਚ? ਸਮਝ ਚ ਆਉਂਦੀ ਹੈ? ਪੜ੍ਹੇ ਲਿਖੇ ਜਰਾ ਇੰਟਰਸਟ ਰੱਖਿਓ, ਹਾਜ਼ਰ ਹੋ ਕੇ ਸੁਣਿਓ, ਧਿਆਨ ਨਾਲ ਸੁਣਿਓ ਤੇ ਗੁਰੂ ਅਰਜਨ ਦੇਵ ਜੀ ਤੋਂ ਇੱਕ ਵਾਰੀ ਬਲਿਹਾਰੇ ਜਾਇਓ। ਮਹਾਰਾਜ, ਐਦਾਂ ਦੇ ਬਚਨ ਇੰਨੇ 100 ਸਾਲ ਪਹਿਲਾਂ ਕਿਹੜੇ ਸਾਇੰਸਦਾਨ ਕੋਲ ਬਹਿ ਕੇ ਸਮਝਾਈਏ ਵੀ ਸਾਡੇ ਕੋਲ ਵੀ ਹੈ ਕੁਛ? ਕਿਵੇਂ ਦਸੀਏ? ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਸਿਰਫ ਪੂਜਣ ਵਾਸਤੇ ਰੱਖ ਲਿਆ। ਗੁਰੂ ਗ੍ਰੰਥ ਸਾਹਿਬ ਦਾ ਗਿਆਨ ਪੜ੍ਹ ਕੇ ਤੇ ਦੱਸਦੇ ਤੇ ਸਹੀ, ਖੁੱਲ੍ਹ ਕੇ ਗੱਲ ਕਰੋ। ਵੇਖੋ, ਮਾਨ ਕਰਨ ਸਾਡਾ ਪੜ੍ਹਿਆ ਲਿਖਿਆ ਬੱਚਾ ਗੁਰੂ ਗ੍ਰੰਥ ਸਾਹਿਬ, ਅੱਛਾ ਇਦਾਂ ਵੀ ਹੈ। ਸੁਣੋ ਅੱਗੇ।
ਅਗਲੀ ਕਿਛ ਖਬਰ ਨਾ ਪਾਈ, ਰੋਵਣ ਹਾਰ ਪੇ ਊਠ ਸਿਧਾਈ। ਭਰਮ ਮੋਹ ਕੇ ਬਾਂਧੇ ਬੰਦ, ਸੁਪਨ ਭਇਆ ਪਖਲਾਏ ਅੰਧ। ਇਹ ਤਉ ਰਚਨ ਰਚਿਆ ਕਰਤਾ, ਆਵਤ ਜਾਵਤ ਹੁਕਮ ਅਪਾਰ।
ਵਾਹ ਵਾਹ। ਇਹ ਹੈ ਨਿਜਮ, ਹੁਕਮ ਕਹਿੰਦੇ ਨੇ ਨਿਜਮ ਨੂੰ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਆਵਤ ਜਾਵਤ ਹੁਕਮ ਅਪਾਰ। ਨਿਜਮ ਲਓ, ਇੱਕ ਨਿਜਮ ਹੈ, ਨਿਜਮ ਦੇ ਅੰਡਰ ਆਈ ਜਾਂਦੇ, ਜਾਈ ਜਾਂਦੇ, ਆਈ ਜਾਂਦੇ, ਐ ਘੁੰਮੀ ਜਾਂਦੇ ਐ। ਐਨਰਜੀ ਹੈ, ਰੀਸਾਈਕਲ ਹੋਈ ਜਾਂਦੀ ਹੈ। ਅੱਗੇ।
ਨਹਿ ਕੋ ਮੂਆ ਨਾ ਮਰਣੇ ਜੋਗ, ਨਹਿ ਬਿਨਸੈ ਅਬਿਨਾਸੀ ਹੋਗ।
ਖਤਮ ਨਹੀਂ ਹੁੰਦਾ ਕੁਛ। ਅਬਿਨਾਸੀ ਹੋਗ, ਇਹ ਅਬਿਨਾਸੀ ਹੈ, ਨਾਸ਼ ਹੋਣਾ ਹੀ ਨਹੀਂ। ਅਬਿਨਾਸੀ। ਅੱਗੇ।
ਜੋ ਇਹ ਜਾਣੋ ਸੋ ਇਹ ਨਾਹੀ।
ਜੋ ਤੂੰ ਸਮਝੀ ਬੈਠਾ ਇਹ ਨਹੀਂ, ਜੋ ਤੂੰ ਆਪਣੇ ਆਪ ਨੂੰ ਵੀ ਮੈਂ ਫਲਾਣਾ ਸਿੰਘ ਆ ਨਾ, ਇਹ ਤੂੰ ਮੰਨੀ ਬੈਠਾ ਹੈ, ਇਹ ਤੂੰ ਮੰਨ ਲਿਆ ਹੈ। ਤੂੰ ਇੱਕ ਉਹਦਾ ਪਾਰਟ ਹੀ ਹੈ, ਐਨਰਜੀ ਦਾ ਹਿੱਸਾ ਹੈ, ਛੋਟਾ ਜਿਹਾ ਹਿੱਸਾ ਹੈ ਤੂੰ। ਤੂੰ ਮੰਨ ਲਿਆ ਕਿ ਮੈਂ ਫਲਾਣਾ ਸਿੰਘ ਆ, ਹੈ ਤੂੰ ਉਹਦਾ ਹੀ ਰੂਪ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣੇ ਆਪ ਨੂੰ ਜਾਣ, ਆਪਣੇ ਆਪ ਨੂੰ ਪਛਾਣ।
ਸ਼ੁਰੂ ਚ ਪੜ੍ਹਿਆ ਹੈ, ਇਸੇ ਗੱਲੋਂ ਐ ਬੇਹਾਲ ਮਨਾ ਮੇਰਿਆ, ਆਪੇ ਦੀ ਪਛਾਣ ਭੁੱਲ ਗਈ। ਇਸੇ ਗੱਲੋਂ ਐ ਬੇਹਾਲ ਮਨਾ ਮੇਰਿਆ, ਆਪੇ ਦੀ ਪਛਾਣ ਭੁੱਲ ਗਈ। ਇਸੇ ਗੱਲੋਂ ਐ ਬੇਹਾਲ ਮਨਾ ਮੇਰਿਆ,
ਆਪੇ ਦੀ ਪਛਾਣ ਭੁੱਲ ਗਈ। ਇਸੇ ਗੱਲੋਂ ਐ ਬੇਹਾਲ ਮਨਾ ਮੇਰਿਆ,
ਉਹ ਆਪੇ ਦੀ ਪਛਾਣ ਭੁੱਲ ਗਈ। ਜੋਏ ਜਾਣੋ ਸੋਏ ਨਾਹਿ। ਤੂੰ ਆਪਣੇ ਆਪ ਨੂੰ ਕੁਝ ਹੋਰ ਜਾਣਦਾ, ਪਰ ਜਾਣਨਾ ਕੁਝ ਹੋਰ ਸੀ। ਇਸੇ ਗੱਲੋਂ ਐ ਬੇਹਾਲ ਮਨਾ ਮੇਰਿਆ, ਆਪੇ ਦੀ ਪਛਾਣ ਭੁੱਲ ਗਈ। ਇਸੇ ਗੱਲੋਂ ਐ ਬੇਹਾਲ ਮਨਾ ਮੇਰਿਆ, ਆਪੇ ਦੀ ਪਛਾਣ ਭੁੱਲ ਗਈ। ਇਸੇ ਗੱਲੋਂ ਐ ਬੇਹਾਲ
ਮਨਾ ਮੇਰਿਆ,
ਆਪੇ ਦੀ ਪਛਾਣ ਭੁੱਲ ਗਈ।
ਇਸੇ ਗੱਲੋਂ ਐ ਬੇਹਾਲ ਮਨਾ ਮੇਰਿਆ, ਆਪੇ ਦੀ ਪਛਾਣ ਭੁੱਲ ਗਈ।
ਵੀਰੋ, ਬੜੇ ਬੰਦੇ ਪੜ੍ਹੇ ਲਿਖੇ, ਬਾਣੀ ਪੜ੍ਹਨ ਵਾਲੇ, ਅੰਮ੍ਰਿਤਧਾਰੀ ਹੋਏ, ਪਤਾ ਅੱਜ ਕੱਲ੍ਹ ਕੀ ਕਹਿੰਦੇ ਐ? ਅਸੀਂ ਗੁੱਗਿਆਂ ਨੂੰ ਨਹੀਂ ਮੰਨਦੇ, ਸਾਡੇ ਭਰਮ ਦੂਰ ਹੋ ਗਏ। ਅਸੀਂ ਸਾਧਾਂ ਨੂੰ ਨਹੀਂ ਮੰਨਦੇ, ਸਾਡੇ ਭਰਮ ਦੂਰ ਹੋ ਗਏ। ਅਸੀਂ ਕਬਰਾਂ ਨੂੰ ਨਹੀਂ ਮੰਨਦੇ, ਸਾਡੇ ਭਰਮ ਦੂਰ ਹੋ ਗਏ। ਪਰ ਆਪਣੇ ਆਪ ਨੂੰ ਪਰਮਾਤਮਾ ਦੀ ਅੰਸ਼ ਨਾ ਮੰਨਣਾ, ਆਪਣੇ ਆਪ ਨੂੰ ਰੱਬ ਵੱਖਰਾ ਮੰਨਣਾ ਤੇ ਆਪਣੇ ਆਪ ਨੂੰ ਵੱਖ ਮੰਨਣਾ, ਏਦੂੰ ਵੱਡਾ ਭਰਮ ਤੇ ਹੈ ਹੀ ਕੋਈ ਨਹੀਂ। ਸਾਰਿਆਂ ਨਾਲੋਂ ਵੱਡਾ ਭਰਮ ਤੇ ਚੱਕੀ ਫਿਰਦਾ ਹੈ ਵੀ ਰੱਬ ਕੋਈ ਹੋਰ ਹੈ, ਰੱਬ ਕੋਈ ਅੱਡ ਹੈ। ਓਏ ਰੱਬ ਤੂੰ ਹੈ, ਤੇਰੇ ਵਿੱਚ ਹੈ। ਕੋਈ ਕਿਰਨ ਨੂੰ ਸਮਝਾਓ, ਤੂੰ ਹੀ ਸੂਰਜ ਹੈ। ਦੱਸੋ ਪਿਆਰਿਓ, ਕਿਰਨ ਸੂਰਜ ਦਾ ਰੂਪ ਹੁੰਦੀ ਹੈ ਕਿ ਨਹੀਂ ਹੁੰਦੀ?
ਪੱਤਾ ਦਰਖਤ ਦਾ ਰੂਪ ਹੁੰਦਾ ਹੈ ਕਿ ਨਹੀਂ ਹੁੰਦਾ? ਪੱਤਾ ਦਰਖਤ ਲੱਭਦਾ ਫਿਰੇ, ਉਹ ਕਮਲਿਆ ਤੂੰ ਆਪਣੇ ਆਪ ਨੂੰ ਲੱਭ ਲੈ, ਦਰਖਤ ਤੇਰੇ ਵਿੱਚ ਹੀ ਹੈ। ਕਿਰਨ ਨੂੰ ਕਹੋ ਆਪਣੇ ਆਪ ਨੂੰ ਲੱਭ ਲੈ, ਤੂੰ ਸੂਰਜ ਦਾ ਹੀ ਹਿੱਸਾ ਹੈ। ਲਹਿਰ ਨੂੰ ਕਹੋ ਆਪਣੇ ਆਪ ਨੂੰ ਲੱਭ ਲੈ, ਤੂੰ ਪਾਣੀ ਦਾ ਹੀ ਹਿੱਸਾ ਹੈ, ਸਮੁੰਦਰ ਦਾ ਹੀ ਹਿੱਸਾ ਹੈ। ਬੰਦਿਆ ਆਪਣੇ ਆਪ ਨੂੰ ਵੇਖ ਲੈ, ਤੂੰ ਉਸ ਰੱਬ ਦਾ ਹੀ ਹਿੱਸਾ ਹੈ। ਰੱਬ ਦਾ ਹੀ ਨਿੱਕਾ ਜਿਹਾ ਹਿੱਸਾ ਤੂੰ ਵੀ ਹੈ। ਸਾਰੇ ਬ੍ਰਹਿਮੰਡ ਵਿੱਚ ਤੂੰ ਵੀ ਹੈ ਨਿੱਕਾ ਜਿਹਾ, ਉਹਦਾ ਹੀ ਹਿੱਸਾ ਹੈ। ਆਪਣੇ ਆਪ ਨੂੰ ਪਛਾਣ ਲੈ। ਪਰ ਤੂੰ ਆਪਣੇ ਆਪ ਨੂੰ ਐ ਜਾਣਦਾ ਮੈਂ ਫਲਾਣਾ ਸਿੰਘ ਆ, ਮੈਂ ਇੰਨੀ ਤਰੀਕ ਨੂੰ ਜੰਮਿਆ, ਮੈਂ ਇੰਨੀ ਨੂੰ ਮਰ ਜਾਣਾ। ਉਹ ਨਹੀਂ, ਜੋ ਇਹ ਜਾਣੋ ਸੋਏ ਨਾਹੇ। ਜੋ ਤੂੰ ਜਾਣਦਾ ਇਹ ਸੱਚ ਨਹੀਂ। ਜਾਣਨ ਹਾਰੇ ਕਉ ਬਲ ਉਹ ਜਾਓ, ਕਹਿੰਦੇ ਬਲ ਬਲ ਜਾਵਾਂ, ਬਲਿਹਾਰ ਜਾਵਾਂ। ਜਿਹੜੇ ਜਾਣਦੇ ਆ ਇਸ ਗੱਲ ਨੂੰ, ਸਮਝਦੇ ਆ ਜਿਹੜੇ, ਇਸ ਨੁਕਤੇ ਨੂੰ ਸਮਝਦੇ ਆ ਜਿਹੜੇ। ਅੱਗੇ ਸੁਣੋ ਜੀ, ਅੱਗੇ।
ਕਹੋ ਨਾਨਕ ਗੁਰ ਭਰਮ ਚੁਕਾਇਆ, ਨਾ ਕੋਈ ਮਰੇ ਨਾ ਆਵੇ ਜਾਇਆ।
ਕਹਿੰਦੇ ਮੇਰਾ ਭਰਮ ਕੱਢਤਾ ਗੁਰੂ ਨੇ, ਗਿਆਨ ਆ ਗਿਆ। ਹੁਣ ਮੈਨੂੰ ਪਤਾ ਲੱਗ ਗਿਆ ਵੀ ਕੋਈ ਆਉਂਦਾ ਨਹੀਂ, ਕੋਈ ਜਾਂਦਾ ਨਹੀਂ, ਕੋਈ ਜੰਮਦਾ ਨਹੀਂ, ਕੋਈ ਤੇ ਮੌਤ ਤੇ ਕੀ ਬੋਲੀਏ, ਮੌਤ ਤੇ ਹੁੰਦੀ ਹੋਈ ਨਹੀਂ। ਮੌਤ ਤੇ ਕੀ ਬੋਲੀਏ, ਮੌਤ ਤੇ ਹੁੰਦੀ ਨਹੀਂ, ਮੌਤ ਤੇ ਗੱਲ ਕੀ ਕਰੀਏ। ਫਿਰ ਤੁਸੀਂ ਕਹੋਗੇ ਵੀ ਬਾਣੀ ਚ ਇਦਾਂ ਦੇ ਸ਼ਬਦ ਜਿਹੜੇ ਮੌਤ ਬਾਰੇ ਆਉਂਦੇ ਐ, ਉਹ ਕਿਉਂ ਆਉਂਦੇ ਐ? ਬੜੇ ਸ਼ਬਦ ਆਉਂਦੇ ਐ। ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਕੁੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ ਪੰਖੀ ਬਸੈ ਵਿਚਾਰਾ, ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ, ਰਾਖੋ ਕੰਧ ਉਸਾਰੋ ਨੀਵਾਂ, 3.5 ਹਾਥ ਤੇਰੀ ਸੀਵਾਂ, ਬੰਕੇ ਬਾਲ ਪਾਕ ਸੇ ਢੇਰੀ, ਇਹ ਤਨ ਹੋਏਗੋ ਭਸਮ ਕੀ ਢੇਰੀ, ਉੱਚੇ ਮੰਦਰ ਸੁੰਦਰ ਨਾਰੀ, RAM ਨਾਮ ਬਿਨ ਬਾਜੀ ਹਾਰੀ। ਮੇਰੀ ਜਾਤ ਕਮੀਨੀ ਪਾਤ ਕਮੀਨੀ, ਓਛਾ ਜਨਮ ਹਮਾਰਾ, ਤੁਮ ਸਰਨਾਗਤ ਰਾਜਾ ਰਾਮਚੰਦ, ਕਹਿ ਰਵਿਦਾਸ ਚਮਾਰਾ। ਕਿੰਨੇ ਸ਼ਬਦ ਇਦਾਂ ਦੇ ਆਉਂਦੇ ਐ। ਮੌਤ ਦੇ ਕੀ ਐ? ਉਹ ਨਹੀਂ, ਉਹ ਸ਼ਬਦ ਪਤਾ ਹੈ ਇਦਾਂ ਦੇ ਕਿਉਂ ਐ? ਜਿਹੜਾ ਕਰਨਾ ਕਰ ਲੈ। ਆ ਜਿਹੜਾ ਰੂਪ ਹੈ, ਇਸ ਰੂਪ ਵਿੱਚ ਜਿਹੜੀ ਤੇਰੀ ਡਿਊਟੀ ਹੈ, ਫਿਕਰ ਨਾ ਕਰ। ਹੁਣ ਜੇ ਗੁਲਾਬ ਦਾ ਫੁੱਲ ਬਣ ਗਿਆ ਤੇ ਤੂੰ ਖਿੜਨਾ ਕਿਵੇਂ ਹੈ, ਇਸ ਗੱਲ ਤੇ ਜ਼ੋਰ ਦੇ। ਮੌਤ ਤੇ ਉਹ ਜਿਹੜੀ ਇਸ ਰੂਪ ਦੀ ਇੱਕ ਇਸ ਪਾਰਟ ਦੀ ਮੌਤ ਤੇ ਆਉਣੀ ਹੈ, ਉਹ ਤੇ ਅਟਲ ਹੈ, ਪਰ ਜਿਹੜਾ ਕੰਮ ਕਰਨਾ ਛੇਤੀ ਕਰ ਲੈ, ਦੇਰੀ ਨਾ ਕਰ। ਜਿਹੜੇ ਜਿਹੜੇ ਕਾਰਜ ਕਰਨੇ ਨੇ ਉਹਨਾਂ ਨੂੰ ਡਿਲੇ ਨਾ ਕਰ, ਲੇਟ ਨਾ ਕਰ। ਆਪਣੀ ਜ਼ਿੰਦਗੀ 'ਚ ਜੋ ਕਰਨਾ ਚਾਹੁੰਦਾ ਕਰ।
ਇਹ ਸਮਾਂ ਮਿਲਿਆ, ਹਿੰਮਤ ਭਰਦੇ ਆ ਗੁਰੂ ਸਾਹਿਬ। ਇਹਦਾ ਮਤਲਬ ਹੁਣ ਜੇ ਆਪਾਂ ਇਹਨੂੰ ਐ ਲੈ ਜਾਈਏ, ਚੱਲ ਯਾਰ ਮਰ ਤੇ ਜਾਣਾ ਹੀ ਐ, ਉਹ ਦੁਨੀਆ ਤੇ ਕਿਹਨੇ ਰਹਿਣਾ ਐ, ਉਹ ਚਲੋ ਜੀ ਛੱਡੋ ਜੀ, ਸਾਰਾ ਕੁਝ ਕਿਹੜਾ ਨਾਲ ਲੈ ਜਾਣਾ। ਹੁਣ ਇਹਦਾ ਮਤਲਬ ਉਹ ਨਹੀਂ, ਇਹਦਾ ਮਤਲਬ ਨੈਗੇਟਿਵ ਵਾਲੇ ਪਾਸੇ ਨਾ ਲੈ ਕੇ ਜਾਈਏ। ਇਹਦਾ ਮਤਲਬ ਐ ਕਰੀਏ ਵੀ ਟਾਈਮ ਥੋੜਾ ਹੀ ਹੈ, ਜਿੰਨੇ ਕੰਮ ਕਰਨੇ ਨੇ ਛੇਤੀ ਤੋਂ ਛੇਤੀ ਕਰ ਲਓ। ਆਖੋ ਸਤਨਾਮ ਮਰਨਾ ਨਹੀਂ, ਉਹ ਇੱਕ ਰੂਪ ਹੈ ਜਿਹਨੇ ਖਤਮ ਹੋਣਾ ਹੈ।
ਸ੍ਰੀ ਵਾਹਿਗੁਰੂ।
ਦਰਖਤ ਮਰ ਥੋੜਾ ਰਿਹਾ ਹੁੰਦਾ ਹੈ, ਇੱਕ ਰੂਪ ਉਹਦਾ ਪੱਤਾ ਸੜ ਰਿਹਾ ਹੁੰਦਾ ਤੇ ਨਵੇਂ ਪੱਤੇ ਆ ਰਹੇ ਹੁੰਦੇ ਨੇ, ਮਰ ਥੋੜਾ ਜਾਂਦਾ। ਤੂੰ ਚੰਗਾ ਭਲਾ, ਤੇਰੇ ਪੋਤੇ ਪਹਿਲਾਂ ਹੀ ਆਏ ਹੋਏ ਐ। ਇੱਕ ਰੂਪ ਜਾ ਰਿਹਾ ਤੇ ਨਵੇਂ ਰੂਪ ਆ ਰਹੇ, ਉਹ ਤੇਰਾ ਹੀ ਰੂਪ ਹੈ, ਉਹ ਰੂਪ ਹੀ ਬਦਲ ਰਿਹਾ ਸਾਰੇ ਪਾਸੇ। ਤਾਂ ਕਰਕੇ ਮਰਨਾ ਇੱਥੇ ਕੁਛ ਨਹੀਂ। ਤੇ ਗੁਰੂ ਸਾਹਿਬ ਸਾਨੂੰ ਕਹਿੰਦੇ ਐ, ਤੂੰ ਰੱਬ ਦਾ ਰੂਪ ਹੈ। ਤੇ ਮੈਂ ਕਿੰਨੀ ਵਾਰੀ ਇਹ ਸਟੇਜ ਤੇ ਅਰਜ਼ ਕਰ ਚੁੱਕਿਆ, ਜੇ ਵੀਰੋ ਸਾਡੇ ਮਨ ਦਾ ਇਹ ਭਰਮ ਨਾ ਨਿਕਲਿਆ ਨਾ, ਆਪਾਂ ਬਚਨ ਭਗਤ ਜੀ ਦਾ ਪੜ੍ਹਦੇ ਹਾਂ, ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਇਹ ਭਰਮ ਹੈ, ਇਹਨੂੰ ਕੱਢੋ। ਅਸੀਂ ਮੰਨੀ ਬੈਠੇ ਆ ਮੈਂ ਅਲੱਗ ਹਾਂ, ਰੱਬ ਅਲੱਗ ਹੈ। ਕਹਿੰਦੇ ਨਹੀਂ, ਪਰਮਾਤਮਾ ਦੀ ਅੰਸ਼ ਹੈ ਤੂੰ, ਤੂੰ ਹੀ ਤੇਰੇ ਵਿੱਚ ਹੀ ਹੈ, ਤੈਨੂੰ ਹੀ ਕੰਮ ਕਰਨੇ ਪੈਣਗੇ ਸਾਰੇ। ਮਹਾਰਾਜ ਬਾਰ-ਬਾਰ ਕਿਉਂ ਕਹਿੰਦੇ ਆ ਰੱਬ ਤੇਰੇ ਵਿੱਚ ਹੈ, ਰੱਬ ਤੇਰੇ ਵਿੱਚ ਹੈ? ਇਹਦਾ ਇਸ਼ਾਰਾ ਇਹ ਹੈ, ਜਿੰਨੇ ਕੰਮ ਕਹਿੰਦਾ ਰੱਬ ਨੇ ਕਰਨੇ ਹੈ, ਉਹ ਬਸ ਅੱਜ ਤੋਂ ਬਾਅਦ ਤੂੰ ਕਰਨ ਲੱਗ ਜਾ, ਤੈਨੂੰ ਆਪ ਹੀ ਕਰਨੇ ਪੈਣੇ ਆ। ਰੱਬ ਤੇਰੇ ਵਿੱਚ ਹੈ, ਸਾਰੇ ਕਾਰਜ ਤੈਂ ਆਪ ਕਰਨੇ ਆ, ਸਾਰਾ ਢਾਂਚਾ ਤੈਂ ਆਪ ਬਣਾਉਣਾ ਹੈ। ਹੁਣ ਕਿਤੇ ਆਪਾਂ ਥੋੜਿਆਂ ਭੋਗਾਂ ਤੇ ਗਏ ਆ, ਮੈਨੂੰ ਤੁਸੀਂ ਸੋਚ ਕੇ ਦੱਸੋ ਵੀ ਐਕਸੀਡੈਂਟਾਂ ਵਿੱਚ ਕਿੰਨੇ ਬੰਦਿਆਂ ਦੀ ਮੌਤ ਹੁੰਦੀ ਆ, ਆਪਾਂ ਕਿੰਨੇ ਬੰਦਿਆਂ ਦੇ ਮਰਿਆਂ ਤੇ ਭੋਗ ਤੇ ਗਏ ਆ? ਅੱਜ ਤੱਕ ਤੁਸੀਂ ਜਵਾਨ ਮੌਤਾਂ ਤੇ ਕਿੰਨਿਆਂ ਦੇ ਭੋਗਾਂ ਤੇ ਗਏ ਹੋ? ਅਰਥੀਆਂ ਨੂੰ ਮੋਢੇ ਲਾਏ ਆ, ਕਈਆਂ ਨੇ ਮਾਵਾਂ ਨੇ ਪੁੱਤ ਗਵਾ ਲਏ, ਕਈਆਂ ਪੁੱਤਾਂ ਨੇ ਮਾਵਾਂ ਐਕਸੀਡੈਂਟਾਂ ਵਿੱਚ ਗਵਾ ਲਈਆਂ, ਕਈਆਂ ਨੇ ਦੋਸਤ ਗਵਾ ਲਏ ਆਪਣੇ, ਕਈਆਂ ਨੇ ਪਤੀ ਗਵਾ ਲਏ ਆਪਣੇ, ਸਾਰਾ ਸਾਰਾ ਟੱਬਰ ਐਕਸੀਡੈਂਟਾਂ 'ਚ ਮਰ ਗਿਆ। ਤੇ ਭੋਗ ਤੇ ਬੈਠ ਕੇ ਪਤਾ ਇਦਾਂ ਕੀ ਕਿਹਾ ਜਾਂਦਾ? ਚਲੋ ਜੀ ਰੱਬ ਲੈ ਗਿਆ, ਪਰਮਾਤਮਾ ਨੇ ਮਾਰ ਲੈ ਗਿਆ ਜੀ, ਰੱਬ ਦਾਤਾ ਲੈ ਗਿਆ, ਉਹਦਾ ਹੁਕਮ ਹੈ, ਬਸ ਇਦਾਂ ਕਹਿ ਦਿੱਤਾ। ਤੇ ਬਲੇਮ ਕਿਹਨੂੰ ਤੇ ਕਰਤਾ ਦੱਸੋ ਭਾਈ? ਰੱਬ ਨੂੰ। ਹੁਣ ਮੇਰੇ ਵਰਗਾ ਸਟੇਜ ਤੇ ਬੈਠਾ ਕਹਾਂ, ਉਹ ਕਹਿੰਦਾ ਰੱਬ ਲੈ ਗਿਆ ਜੀ, ਰੱਬ ਲੈ ਜਾਂਦਾ। ਓਏ ਐਸਾ ਕਿਹੜਾ ਰੱਬ ਹੈ? ਕਮਾਲ ਦੀ ਗੱਲ ਤੇ ਇਹ ਹੈ ਵੀ ਰੱਬ ਇੰਡੀਆ ਦੇ ਲੋਕਾਂ ਨੂੰ ਲੈ ਕੇ ਜਾਂਦਾ, ਅਮਰੀਕਾ ਕੈਨੇਡਾ 'ਚ ਇੰਨੇ ਐਕਸੀਡੈਂਟ ਨਹੀਂ ਹੁੰਦੇ। ਟੱਲੀਆਂ ਅਸੀਂ ਵਜਾਈਏ, ਮੰਦਰ ਅਸੀਂ ਬਣਾਈਏ, ਗੁਰਦੁਆਰੇ ਅਸੀਂ ਬਣਾਈਏ, ਸੋਨੇ ਅਸੀਂ ਚੜਾਈਏ, ਅਸਥਾਨ ਇੱਥੇ ਜ਼ਿਆਦਾ ਆ, ਧਾਰਮਿਕ ਕੰਮ ਅਸੀਂ ਕਰੀਏ, ਸਤਸੰਗਾਂ ਅਸੀਂ ਕਰੀਏ, ਟੱਲੀਆਂ ਚਮਟੇ ਅਸੀਂ ਵਜਾਈਏ।
ਮਿਹਨਤ ਅਸੀਂ ਕਰੀਏ ਤੇ ਅਮਰੀਕਾ ਕੈਨੇਡਾ ਦੇ ਲੋਕੀ ਇਦਾਂ ਐਕਸੀਡੈਂਟਾਂ 'ਚ ਕਿਉਂ ਨਹੀਂ ਮਰਦੇ? ਉੱਥੇ ਕਿਉਂ ਨਹੀਂ ਇਦਾਂ ਹੁੰਦਾ? ਇਹ ਕਸੂਰ ਰੱਬ ਦਾ ਨਹੀਂ, ਇਹਦਾ ਮਤਲਬ ਇਹ ਨਹੀਂ ਵੀ ਰੱਬ ਦੀ ਉਹਨਾਂ ਤੇ ਕਿਰਪਾ ਤੇ ਆਪਣੇ ਤੇ ਨਾਰਾਜ਼ ਹੈ। ਨਾਮ ਤੇ ਇੱਥੇ ਜ਼ਿਆਦਾ ਜਪੇ ਜਾਂਦੇ ਆ, ਫਿਰ ਉਹਨਾਂ ਤੇ ਕਿੱਦਾਂ? ਨਹੀਂ, ਇਹ ਸਿਸਟਮ ਹੈ। ਇਹ ਬਲੇਮ ਕਰਨਾ ਸੀ ਸਿਸਟਮ ਨੂੰ। ਇਹ ਮਾੜਾ ਸਿਸਟਮ ਹੈ, ਸੜਕਾਂ ਦਾ ਸਿਸਟਮ ਨਹੀਂ, ਰੋਡ ਦਾ ਸਿਸਟਮ ਨਹੀਂ, ਆ ਢਾਂਚਾ ਮਾੜਾ ਹੈ, ਇਸ ਕਰਕੇ ਐਕਸੀਡੈਂਟ ਹੋਏ ਐ, ਬੰਦੇ ਮਰਦੇ ਐ, ਮਰਦੇ ਰਹੇ ਐ, ਤੇ ਜੇ ਸਿਸਟਮ ਨਾ ਬਦਲਿਆ ਤੇ ਮਰਦੇ ਰਹਿਣਗੇ।
Please share and subscribe my channel for more videos.